ਇੱਕ United Nations Framework Convention on Climate Change ਆ। ਇਸ ਦੁਨੀਆ ਦੇ ਦਿਨ ਸੱਦ ਗਏ ਨੇ। ਇੱਕ ਸੂਰਜ ਦਾ ਟੁਕੜਾ ਗਿਰਿਆ, ਐਸਾ ਰੋਗ ਲੱਗ ਚੁੱਕਿਆ ਜਿਹਦੇ ਇਲਾਜ ਨੂੰ ਹਜ਼ਾਰਾਂ ਸਾਲ ਲੱਗ ਸਕਦੇ ਆ। ਘੜੀਆਂ ਦੀ ਟਿਕ ਟਿਕ ਇਸ ਧਰਤੀ ਨੂੰ ਮੌਤ ਦੇ ਮੰਜ਼ਿਲ ਵੱਲ ਲੈ ਕੇ ਜਾ ਰਹੀ ਹੈ। ਦੁਨੀਆ ਦਾ ਅੰਤ ਆ ਜਿਹੜਾ ਉਹ ਨਿਸ਼ਚਿਤ ਆ, ਬਹੁਤ ਨੇੜੇ ਆ। ਕਿਸੇ ਵੈਦ ਦੀ ਦਾਰੂ ਨੇ ਕੰਮ ਨਹੀਂ ਕਰਨਾ। ਜੋ ਖਸਮ ਨੂੰ ਵਿਸਾਰ ਕੇ, ਰੱਬ ਨੂੰ ਵਿਸਾਰ ਕੇ ਬੰਦੇ ਨੇ ਕਾਰਬਨ ਐਮਿਟ ਕੀਤਾ, ਆਸਮਾਨੋਂ ਕੀ ਤਮੰਨਾ ਕਰਨੇ ਵਾਲੇ ਜ਼ਮੀਂ ਵੀ ਹਾਥ ਸੇ ਨਿਕਲ ਜਾਏਗੀ। ਜੇਕਰ ਆਪਾਂ ਨੂੰ ਪੁਰਾਣੀਆਂ ਅਫਵਾਹਾਂ ਦੇ ਆਧਾਰ 'ਤੇ ਲੱਗੇ ਵੀ ਇਹ ਅਫਵਾਹਾਂ ਹੋ ਸਕਦੀਆਂ ਨੇ, ਤਾਂ ਕਿਤੇ ਨਾ ਕਿਤੇ ਸਾਡੀ ਇਹ ਧਾਰਨਾ ਗਲਤ ਆ, ਕਿਉਂਕਿ ਦੁਨੀਆ ਦੇ ਅੰਤ ਨੂੰ ਲੈ ਕੇ ਹਰ ਕਿਸੇ ਨੇ, ਚਾਹੇ ਉਹ ਕਲਾਈਮੇਟ ਐਕਟਿਵਿਸਟ ਹੋਵੇ, ਚਾਹੇ ਉਹ ਐਸਟ੍ਰੋਲੋਜਰ ਹੋਣ ਅਤੇ ਚਾਹੇ ਉਹ ਧਿਆਨ ਕਰਨ ਵਾਲੇ ਜਿਹੜੇ ਬੰਦਗੀ ਵਾਲੇ ਹੋਣ, ਸਭ ਨੇ ਇਹ ਗੱਲ ਆਪਣੇ ਆਪਣੇ ਲਹਿਜ਼ੇ ਨਾਲ, ਆਪਣੇ ਆਪਣੇ ਨਜ਼ਰੀਏ ਨਾਲ ਪ੍ਰਗਟਾਈ ਆ ਵੀ ਇਸ ਦੁਨੀਆ ਦੇ ਦਿਨ ਸੱਦ ਗਏ ਨੇ। ਕਿਉਂਕਿ ਜੇਕਰ ਇਹਦੇ ਵਿੱਚ ਆਪਾਂ ਐਕਿਊਰੇਸੀ ਵਾਲੇ ਡਿਪਾਰਟਮੈਂਟ ਦੇ ਪਹਿਲੂ ਨੂੰ ਦੇਖੀਏ ਤਾਂ ਸਭ ਤੋਂ ਵੱਧ ਯਕੀਨਨ ਜਿਹੜਾ ClimateChange ਦੇ ਆਧਾਰ 'ਤੇ ਦੁਨੀਆ ਦਾ ਅੰਤ ਆ ਜਿਹੜਾ ਉਹ ਨਿਸ਼ਚਿਤ ਆ, ਬਹੁਤ ਨੇੜੇ ਆ। ਕਾਰਨ ਕੋਈ ਇੱਕ ਜਾਂ ਦੋ ਜਾਂ 10-20 ਸਾਲ ਤੋਂ ਨਹੀਂ ਬਣਿਆ, ਬਹੁਤ ਲੰਬਾ ਚੌੜਾ ਕਾਰਨ ਆ। ਜਿਸ ਦੁਨੀਆ ਨੂੰ ਬਣਨ 'ਤੇ ਸਦੀਆਂ ਲੱਗੀਆਂ, ਕਹਿੰਦੇ ਆ ਨਾ ਇਸ ਧਰਤੀ ਨੂੰ ਬਣਨ 'ਤੇ ਬਹੁਤ ਸਮਾਂ ਲੱਗਿਆ। ਇੱਕ ਸੂਰਜ ਦਾ ਟੁਕੜਾ ਗਿਰਿਆ, ਫਿਰ ਇਹ ਸਥਿਤੀਆਂ ਪਰਿਸਥਿਤੀਆਂ ਸਹਾਰਦਾ ਹੋਇਆ ਹੌਲੀ ਹੌਲੀ ਠੰਡਾ ਹੋਇਆ, ਫਿਰ ਥੋੜ੍ਹੀ ਜਾਗਰਤੀ ਆਈ, ਬਨਸਪਤੀ ਹੋਂਦ 'ਚ ਆਈ, ਫਿਰ ਬਨਸਪਤੀ ਨੂੰ ਵੀ ਜਾਗਣ 'ਤੇ ਸਦੀਆਂ ਲੱਗੀਆਂ, ਫਿਰ ਉਹਦੇ ਤੋਂ ਚਾਰ ਖਾਣੀਆਂ ਹੋਂਦ 'ਚ ਆਈਆਂ, ਅੰਡਜ, ਜੇਰਜ, ਸੇਤਜ, ਉਤਭੁਜ, ਸੋ ਔਨ। ਸੋ ਇਹ ਵਿਕਸਿਤ ਹੁੰਦਾ ਗਿਆ ਨਾ। ਸੋ ਸੰਸਾਰ ਅੰਤ ਦੇ ਜੋ ਅਸਾਰ ਆ ਉਹ ਸੈਂਟੇਨੀਅਲ ਦੇ ਟਾਈਮ ਸਕੇਲ 'ਤੇ ਵਿਕਸਿਤ ਹੋਏ ਆ।
ਐਸਾ ਰੋਗ ਲੱਗ ਚੁੱਕਿਆ ਜਿਹਦੇ ਇਲਾਜ ਨੂੰ ਹਜ਼ਾਰਾਂ ਸਾਲ ਲੱਗ ਸਕਦੇ ਆ। ਤਾਂ ਸ਼ਾਇਦ ਕਿਧਰੇ ਜਾ ਕੇ ਇਹ ਸੋਚਿਆ ਜਾ ਸਕਦਾ ਵੀ ਜੋ ਦੁਨੀਆ ਦੇ ਅੰਤ ਦੇ ਵਿੱਚ ਗੱਲਾਂ ਫੈਲਦੀਆਂ ਨੇ ਤਾਂ ਉਹ ਸਿਰਫ ਅਫਵਾਹਾਂ ਨੇ। ਹੁਣ ਇਹਨੂੰ ਇਹ ਨਹੀਂ ਕਿਹਾ ਜਾ ਸਕਦਾ ਵੀ ਜੋ ਐਸਟ੍ਰੋਲੋਜਰ ਦੱਸਦੇ ਆ, ਚਲੋ ਐਸਟ੍ਰੋਲੋਜੀ ਇੱਕ ਅਲੱਗ ਵਿਸ਼ਾ ਹੈਗਾ, ਪਰ ਜੇ ਕਲਾਈਮੇਟ ਐਕਟੀਵਿਸਟਾਂ ਨੂੰ ਦੇਖੀਏ, ਕਹਿ ਸਕਦੇ ਆ ਵੀ ਸਿਰਫ ਇੰਨਾ ਕੁ ਸਮਾਂ ਬਚ ਗਿਆ ਵੀ ਘੜੀਆਂ ਦੀ ਟਿਕ ਟਿਕ ਇਸ ਧਰਤੀ ਨੂੰ ਮੌਤ ਦੇ ਮੰਜ਼ਿਲ ਵੱਲ ਲੈ ਕੇ ਜਾ ਰਹੀ ਹੈ। ਇੱਕ United Nations Framework Convention on Climate Change ਆ, ਉਹਦੇ ਤਹਿਤ ਲੋਕ ਮਿਲ ਕੇ ਬੈਠਦੇ ਆ, ਦੇਸ਼ ਇਕੱਠੇ ਬੈਠ ਕੇ ਗੱਲਬਾਤ ਕਰਦੇ ਆ, ਉਹਨੂੰ COP ਕਹਿੰਦੇ ਆ, ਕਾਨਫਰੰਸ ਆਫ ਪਾਰਟੀਜ਼। ਸੋ ਉਹਨਾਂ ਦੀ ਪੈਰਿਸ ਵਿੱਚ ਇੱਕ ਕਾਨਫਰੰਸ ਹੁੰਦੀ ਆ ਜਿਹਦੇ ਵਿੱਚ ਇੱਕ ਐਗਰੀਮੈਂਟ ਹੁੰਦਾ ਵੀ ਜਿੰਨਾ ਅੱਜ ਦੇ ਸਮੇਂ ਦੇ ਵਿੱਚ ਕਾਰਬਨ ਐਮਿਸ਼ਨ ਦਾ ਲੈਵਲ ਆ, ਉਹਨੂੰ 2030 ਤੱਕ 43%, ਮਤਲਬ ਕਹਿ ਲਓ ਲਮਸਮ 45% ਘਟਾਉਣਾ ਪਊਗਾ। ਕਾਰਬਨ ਐਮਿਸ਼ਨ ਦਾ ਮਤਲਬ ਹੁੰਦਾ ਵਾਯੂਮੰਡਲ ਦੇ ਵਿੱਚ CO2 ਦਾ ਵੱਧ ਜਾਣਾ, ਮਤਲਬ ਕਾਰਬਨ ਡਾਈਆਕਸਾਈਡ ਦਾ ਵੱਧ ਜਾਣਾ, ਗਰੀਨ ਹਾਊਸ ਗੈਸਸ ਵੱਧ ਜਾਣਾ, ਜਿਵੇਂ ਬਰਨਿੰਗ ਫੋਸਿਲ ਫਿਊਲਸ ਆਪਾਂ ਬਰਨ ਕਰਦੇ ਹਾਂ, ਫੈਕਟਰੀਆਂ ਵੱਡੀਆਂ ਵੱਡੀਆਂ, ਪਾਵਰ ਪਲਾਂਟਸ ਦੇ ਵਿੱਚ ਕੋਲਾ, ਤੇਲ, ਗੈਸਾਂ ਦਾ ਬਾਲਣਾ ਨਾ ਜਿਹੜਾ, ਉਹਦੇ ਨਾਲ ਕਾਰਬਨ ਐਮਿਟ ਹੁੰਦਾ। ਸੋ ਇਹ ਅੰਕੜੇ ਇਸ ਲਈ ਇਕੱਠੇ ਕੀਤੇ ਗਏ ਆ ਤਾਂ ਕਿ ਗਲੋਬਲ TemperatureArising ਨੂੰ, ਮਤਲਬ ਵੱਧਦੀ ਗਰਮੀ ਨੂੰ 2 ਡਿਗਰੀ ਸੈਂਟੀਗ੍ਰੇਡ ਤੋਂ ਥੱਲੇ ਰੋਕਿਆ ਜਾ ਸਕੇ। ਚਾਹੀਦਾ ਤਾਂ 1.5 ਡਿਗਰੀ ਸੀ, ਪਰ ਕਹਿੰਦੇ ਵੱਧ ਤੋਂ ਵੱਧ, ਜ਼ਿਆਦਾ ਤੋਂ ਜ਼ਿਆਦਾ ਜੇ ਇਸ ਨੂੰ ਮਤਲਬ 2 ਡਿਗਰੀ ਤੱਕ ਰੋਕ ਕੇ ਰੱਖਣਾ, ਟੈਂਪਰੇਚਰ ਰਾਈਜ਼ ਨੂੰ 2 ਡਿਗਰੀ ਤੱਕ ਰੋਕ ਕੇ ਰੱਖਣਾ ਬਹੁਤ ਜ਼ਰੂਰੀ ਆ। ਸੋ 10 ਸਾਲ ਪਹਿਲਾਂ 2015 'ਚ ਇਹ ਐਗਰੀਮੈਂਟ ਹੁੰਦਾ ਤੇ ਇਹਦੇ 'ਚ 195 ਦੇਸ਼ ਮਿਲ ਕੇ ਹਿੱਸਾ ਲੈਂਦੇ ਆ। ਸਾਰੇ ਦੇਸ਼ਾਂ ਨੂੰ ਇਹ ਗੱਲ ਬੜੀ ਪਹਿਲ ਦੇ ਆਧਾਰ 'ਤੇ ਸਮਝ ਲੱਗ ਗਈ ਸੀ ਵੀ ਟੈਂਪਰੇਚਰ ਨੂੰ 2 ਡਿਗਰੀ ਤੱਕ ਰੋਕ ਕੇ ਰੱਖਣਾ ਕਿੰਨਾ ਜ਼ਿਆਦਾ ਜ਼ਰੂਰੀ ਆ।
ਮਤਲਬ 1.5 ਡਿਗਰੀ ਤੱਕ ਰੋਕਣਾ ਬੇਸ਼ੱਕ ਅਸੰਭਵ ਆ, ਪਰ 2 ਡਿਗਰੀ ਤੱਕ ਰੋਕਣਾ ਉਹਨੂੰ ਬਹੁਤ ਜ਼ਿਆਦਾ ਜ਼ਰੂਰੀ ਆ। ਜਿਹੜਾ ਗਲੋਬਲ TemperatureArising ਆ ਨਾ, ਉਹਨੂੰ ਮਤਲਬ ਜਿੰਨਾ ਕੁ ਹੈ ਅੱਜ ਦੇ ਸਮੇਂ ਦੇ ਵਿੱਚ, ਉਹਨੂੰ 2 ਡਿਗਰੀ ਤੱਕ ਰੋਕ ਕੇ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਆ, ਤਾਂ ਕਿ ਉਸ ਤੋਂ ਜ਼ਿਆਦਾ ਹੋਰ ਨਾ ਵਧੇ। ਮਤਲਬ ਕਦੋਂ ਤੱਕ? 2030 ਤੱਕ। ਮਤਲਬ ਜੇ ਅਰਾਈਜ਼ ਵੀ ਹੋਇਆ ਤਾਂ ਸਿਰਫ 2 ਡਿਗਰੀ। ਸੋ ਇੱਕ ਰਸਤਾ ਕੱਢਿਆ ਗਿਆ ਵੀ 2030 ਤੱਕ ਆਪਣੀ ਐਮਿਸ਼ਨ ਨੂੰ ਅੱਧਾ ਕਰ ਦਿਓ ਤੇ 2050 ਤੱਕ ਨੈੱਟ ਜ਼ੀਰੋ ਕਰ ਦਿਓ। ਨੈੱਟ ਜ਼ੀਰੋ ਮਤਲਬ ਹੈਗਾ ਕਾਰਬਨ ਐਮਿਟ ਨੂੰ ਬਿਲਕੁਲ ਘਟਾ ਦਿਓ ਤੇ ਫਿਰ ਜਿੰਨਾ CO2 ਐਮਿਟ ਕਰ ਰਹੇ ਹੋ ਓਨਾ ਕੁਦਰਤੀ ਤਰੀਕੇ ਨਾਲ ਵਾਯੂਮੰਡਲ ਅਬਜ਼ਰਵ ਕਰਕੇ ਸ਼ੁੱਧ ਕਰ ਦੇਵੇ। ਮਤਲਬ ਜਿਹੜਾ ਪੋਲਿਊਸ਼ਨ ਆ, ਜਿਹੜਾ ਹੁਣ ਪੋਲਿਊਸ਼ਨ ਫੈਲ ਰਿਹਾ, ਉਹ ਮੁੱਢਲੀਆਂ ਲੋੜਾਂ ਕਰਕੇ ਹੀ ਹੋਵੇ, ਜਿਹੜਾ ਕਿ ਬਹੁਤ ਜ਼ਿਆਦਾ ਹਾਈ ਲੈਵਲ 'ਤੇ ਅਸੰਭਵ ਆ। ਸੋ ਇਹ ਜ਼ਰੂਰੀ ਵੀ ਆ, ਜੇ ਨਹੀਂ ਹੋਇਆ ਤੇ ਕੀ ਹੋਣਾ, ਉਹਦੀ ਗੱਲ ਆਪਾਂ ਕਰਦੇ ਹਾਂ। ਸੋ ਬੜੀ ਲੰਬੀ ਗੱਲਬਾਤ ਤੋਂ ਬਾਅਦ ਸਾਰੇ ਦੇਸ਼ਾਂ ਨੇ ਆਪਣੇ ਆਪਣੇ NDCs ਨਿਰਧਾਰਤ ਕੀਤੇ। NDC ਮਤਲਬ ਹੁੰਦਾ ਨੈਸ਼ਨਲੀ ਡਿਟਰਮਿਨਡ ਕੰਟਰੀਬਿਊਸ਼ਨਸ ਨੇ, ਉਹ ਸਾਰੇ ਦੇਸ਼ਾਂ ਨੇ ਆਪਣੇ ਆਪਣੇ NDCs ਆਪਣੇ ਆਪਣੇ ਢੰਗ ਮੁਤਾਬਕ ਜਿਹੜੇ ਬਣਾਏ, ਕਿਉਂਕਿ ਹਰ ਇੱਕ ਦੇਸ਼ ਦਾ ਇੱਕ ਜਿਉਣ ਦਾ, ਰਹਿਣ ਦਾ ਤਰੀਕਾ ਜਿਹੜਾ ਉਹ ਅਲੱਗ-ਅਲੱਗ ਆ। ਸੋ ਆਪਣੇ ਆਪਣੇ ਦੇਸ਼ਾਂ ਨੇ ਆਪਣੇ ਆਪਣੇ ਢੰਗ ਦੇ ਨਾਲ NDCs ਬਣਾਏ। 195 ਦੇਸ਼ ਤੇ 194 ਯੂਰੋਪੀਅਨ ਯੂਨੀਅਨ ਨੇ ਆਪਣਾ ਆਪਣਾ ਉਦੇਸ਼ ਪ੍ਰਗਟਾਇਆ ਵੀ ਅਸੀਂ ਇਸ ਤਰੀਕੇ ਨਾਲ ਐਂਬੀਸ਼ਨ ਨੂੰ ਘੱਟ ਕਰਾਂਗੇ, ਆਪਣਾ ਆਪਣਾ ਉਦੇਸ਼ ਦਿੱਤਾ। ਸੋ ਜੇ ਇਹ ਉਦੇਸ਼ ਬਣਾਏ ਗਏ, ਇਹਨਾਂ ਨੂੰ ਅਗਰ ਪੂਰਾ ਵੀ ਹਾਸਲ ਕਰ ਲਿਆ ਜਾਵੇ, ਜਿਵੇਂ ਉਹਨਾਂ ਨੇ ਉਦੇਸ਼ ਬਣਾਏ ਨਾ, ਆਪਣੇ ਆਪਣੇ ਆਪਣੀਆਂ ਟਿੱਪਣੀਆਂ ਰੱਖੀਆਂ, ਤਾਂ ਸਿਰਫ ਕਹਿੰਦੇ 2.6% ਐਂਬੀਸ਼ਨ ਘਟਾਇਆ ਜਾ ਸਕਦਾ ਸੀ।
ਸੋ ਇਹਨਾਂ ਉਦੇਸ਼ਾਂ ਨੂੰ ਬਣਾਉਣ ਵਿੱਚ ਹੀ ਜਿਹੜੇ 195 ਦੇਸ਼ਾਂ ਨੇ ਬੇਈਮਾਨੀ ਕੀਤੀ, ਕਿਉਂਕਿ ਜੇ ਇਹਦੇ ਤੇ ਪੂਰਾ ਵੀ ਉਤਰਿਆ ਗਿਆ ਤਾਂ ਵੀ ਕੁਛ ਹਾਸਲ ਨਹੀਂ ਹੋਣਾ। 2.6% ਜਿਹੜਾ ਐਂਬੀਸ਼ਨ ਆ ਉਹਨੂੰ ਘਟਾਇਆ ਜਾ ਸਕਦਾ ਸੀ। ਸੋ ਇਹ ਉਦੇਸ਼ਾਂ ਤੇ ਵੀ ਕੁਛ ਦੇਸ਼ ਪੂਰੇ ਨਹੀਂ ਉਤਰੇ, ਜਿਨ੍ਹਾਂ 'ਚ ਆਪਣਾ ਭਾਰਤ ਮਹਾਨ ਵੀ ਆਉਂਦਾ। ਪਰ GlobalWarming ਇੰਨੀ ਜ਼ਿਆਦਾ ਵੀ ਜੇ ਆਪਣੇ ਆਪਣੇ ਉਦੇਸ਼ ਨੂੰ ਪੂਰਾ ਹਾਸਲ ਵੀ ਕਰ ਲਈਏ ਤਾਂ ਸਾਰੇ ਦੇਸ਼ ਮਿਲ ਕੇ 43% ਵਿੱਚੋਂ ਸਿਰਫ 3% ਲਾ ਲਓ, 2.6 ਓਨਾ ਹੀ ਘਟਾ ਪਾਉਣਗੇ। carbonEmission ਇੰਨੀ ਤੇਜ਼ੀ ਨਾਲ ਵੱਧ ਰਹੇ ਆ ਵੀ ਅਸੀਂ ਇੱਕ ਧਰਤੀ ਆ ਜਿਹੜੀ ਉਹ ਇੱਕ ਬਰੂਦ ਦੇ ਗੋਲੇ 'ਤੇ, ਮਤਲਬ ਅੱਗ ਦੇ ਗੋਲੇ 'ਤੇ ਖੜ੍ਹੀ ਆ, ਐਮਰਜੈਂਸੀ 'ਤੇ ਖੜ੍ਹੀ ਆ। ਜੇਕਰ ਤੁਸੀਂ ਗਲੋਬਲ ਟੈਂਪਰੇਚਰ ਰਾਈਜ਼ ਦਾ ਗ੍ਰਾਫ ਦੇਖੋ ਤਾਂ ਕਰਵ ਦੇਖੋ ਤਾਂ ਘੱਟ ਨਹੀਂ ਰਹੀ, ਸਗੋਂ ਵੱਧ ਰਹੀ ਹੈ, ਵੱਧਦਾ ਵੀ ਇਨਕਰੀਜ਼ਿੰਗ ਰੇਟ ਨਾਲ ਜਾ ਰਿਹਾ। ਪੈਰਿਸ ਦਾ ਐਗਰੀਮੈਂਟ ਆ ਜਿਹੜਾ ਉਹ 1.5 ਮਤਲਬ 1.5 ਡਿਗਰੀ ਨੂੰ 2050 ਤੱਕ ਰੋਕ ਕੇ ਰੱਖਣਾ ਚਾਹੁੰਦਾ ਸੀ। ਉਹ ਇੱਕ ਜੋ ਲੌਂਗ ਟਰਮ ਲਿਮਟ ਨਿਰਧਾਰਤ ਕੀਤੀ ਸੀ ਉਹਨੂੰ ਆਪਾਂ ਬਹੁਤ ਜਲਦੀ ਕ੍ਰੋਸ ਕਰ ਲਿਆ, ਮੇਬੀ 2024 ਦੇ ਵਿੱਚ ਹੀ ਕ੍ਰੋਸ ਕਰ ਲਿਆ ਹੋਵੇ। ਪਰ ਇਹ ਡੇਟਾ ਅੱਗੇ ਜਾ ਕੇ ਰਿਲੀਜ਼ ਹੋਣਾ ਹੁੰਦਾ ਕਾਫੀ ਸਾਲਾਂ ਬਾਅਦ। ਸੋ ਹੁਣ ਜੋ 1.5 ਡਿਗਰੀ ਦੀ ਟਰਮ ਆ ਉਹਦਾ ਮਤਲਬ ਇਹ ਆ ਵੀ 1.5 ਡਿਗਰੀ ਤੋਂ ਬਾਅਦ ਜਿਹੜੀ ਧਰਤੀ ਆ ਉਹ ਸਰਵਾਈਵ ਕਰਨ ਦੇ ਯੋਗ ਨਹੀਂ ਰਹੂਗੀ, ਕਿਉਂਕਿ ਗਲੋਬਲੀ ਜੇਕਰ ਤਾਪਮਾਨ 1.5 ਡਿਗਰੀ ਤੋਂ ਉੱਪਰ ਜਾਂਦਾ ਤਾਂ ਜਿਹੜੇ ClimateFeedbackLoops ਨੇ ਉਹ ਸ਼ੁਰੂ ਹੋ ਜਾਣੇ ਆ, ਜਿਹਨੂੰ ਮੇਜਰ ਫੀਡਬੈਕ ਸਾਈਕਲਸ ਕਿਹਾ ਗਿਆ। ਸੋ ਫੀਡਬੈਕ ਸਾਈਕਲਸ ਇੱਕ ਵਾਰੀ ਜੇਕਰ ਸਰਗਰਮ ਹੋ ਗਏ ਤਾਂ ਦੇਸ਼ਾਂ ਦੀਆਂ ਸਰਕਾਰਾਂ ਤੇ ਸਾਇੰਸਦਾਨਾਂ ਦੇ ਹੱਥ ਕੁਝ ਨਹੀਂ ਰਹਿਣਾ, ਕਿਉਂਕਿ ਫੀਡਬੈਕ ਸਾਈਕਲਸ ਸਰਗਰਮ ਹੁੰਦੇ ਹੀ ਕੁਛ ਫੀਡਬੈਕ ਸਾਈਕਲਸ ਆਪਣੇ ਆਪ ਸਰਗਰਮ ਹੋ ਜਾਂਦੇ ਆ।
ਕਿਉਂਕਿ ਇਹ ਮਿਊਚੁਅਲੀ ਰੀਇਨਫੋਰਸਿੰਗ ਹੁੰਦੇ ਆ। ਪਰ ਇਹਦੇ ਨਾਲ ਵਾਪਰਨਾ ਪਤਾ ਕੀ ਆ? ਹੁਣ ਜੋ ਵਾਪਰਨਾ, ਜਿਵੇਂ IceAlbedoFeedback ਆ, ਇਹਦੇ ਨਾਲ ਹੋਣਾ ਕੀ ਆ, ਜੋ ਬਰਫ਼ ਆ ਉਹਦੇ 'ਤੇ ਧੁੱਪ ਪੈਂਦੀ ਆ, ਧੁੱਪ ਰਿਫਲੈਕਟ ਹੋ ਕੇ ਜਾਂਦੀ ਆ, ਤਾਂ ਉਹ ਹੀਟ ਨੂੰ ਘਟਾਉਂਦੀ ਆ। ਮਤਲਬ ਬਰਫ਼ ਇਹਨੂੰ ਅਬਜ਼ਰਵ ਨਹੀਂ ਕਰਦੀ, ਪਰ ਇੱਕ ਸਟੇਜ 'ਤੇ ਆ ਕੇ ਜਦੋਂ ਵਾਰਮਿੰਗ ਵੱਧ ਜਾਣੀ ਆ ਤੇ ਬਰਫ਼ ਨੇ ਪਿਘਲ ਜਾਣਾ, ਹੀਟ ਨੂੰ ਅਬਜ਼ਰਵ ਕਰਨ ਲੱਗ ਜਾਣਾ, ਸੋਕਣ ਲੱਗ ਜਾਣਾ, ਜਿਸ ਨਾਲ ਜਿਹੜੀ ਵਾਰਮਿੰਗ ਆ ਉਹ ਹੋਰ ਵੱਧ ਜਾਣੀ ਆ। ਤੇ ਇਹਦੇ ਪਿਘਲਦੀ ਜਿਹੜੇ ਸੈਡੀਮੈਂਟ ਹੁੰਦੇ ਆ, ਜੋ ਤਲਛਟ ਪੱਥਰ ਕਹਿ ਦਿੰਦੇ ਆਪਾਂ, ਜਿਹਦੇ 'ਤੇ ਬਰਫ਼ ਪੈਂਦੀ ਆ, ਉਹਨੇ ਐਕਸਪੋਜ਼ ਹੋ ਜਾਣਾ ਤੇ ਉਹਨੇ ਹੋਰ ਹੀਟ ਅਬਜ਼ਰਵ ਕਰਨੀ ਆ, ਉਸ ਹੀਟ ਨੇ ਹੋਰ ਬਰਫ਼ ਨੂੰ ਪਿਘਲਾ ਦੇਣਾ। ਇਸ ਨਾਲ ਇਹ ਮੰਜ਼ਰ ਰੁਕਣਾ ਨਹੀਂ, ਇਹਨੇ ਇੱਕ ਲੂਪ ਪਕੜ ਲੈਣਾ। ਇਹ ਤੋਂ ਬਾਅਦ ਇੱਕ ਹੋਰ ਫੀਡਬੈਕ ਸਾਈਕਲ ਆ, ਜਿਹਨੂੰ permafrost thaw, methane release permafrost ਕਹਿੰਦੇ ਆ। ਜਿਵੇਂ ਕੈਨੇਡਾ, ਸਾਈਬੇਰੀਆ, ਅਲਾਸਕਾ ਦੇ ਜਿਹੜੇ ਹਿੱਸੇ ਆ, ਇਹਨਾਂ ਥਾਵਾਂ ਦੀ ਜਿਹੜੀ ਪਰਤ ਆ ਮਿੱਟੀ ਦੀ ਜੋ ਜੰਮੀ ਰਹਿੰਦੀ ਆ, ਇਹਦੇ ਵਿੱਚ ਇੱਕ ਬਹੁਤ ਸਾਰਾ ਕਾਰਬਨ ਜਮ੍ਹਾਂ ਹੁੰਦਾ, ਜਿਹਨੂੰ ਬਰਫ਼ ਨੇ ਉੱਪਰੋਂ ਢੱਕਿਆ ਹੋਇਆ ਹੁੰਦਾ। ਪਰਮਾਫਰੋਸਟ ਦੇ ਵਿੱਚ ਕਾਰਬਨ ਕਿੰਨਾ? ਜਿੰਨਾ ਧਰਤੀ ਦੇ ਉੱਪਰ ਸਾਰਾ ਕਾਰਬਨ ਆ ਉਹਦਾ ਦੁੱਗਣਾ, ਮਤਲਬ 2 ਗੁਣਾ ਕਾਰਬਨ ਪਰਮਾਫਰੋਸਟ ਦੇ ਵਿੱਚ ਆ। ਲੇਕਿਨ ਇਹ ਜਿਹੜਾ ਹੁਣ ਤੱਕ ਬੱਝਿਆ ਹੋਇਆ, ਇਹਦੇ ਉੱਪਰ ਬਰਫ਼ ਚੜ੍ਹੀ ਹੋਈ ਆ, ਪਰ ਜਿਉਂ-ਜਿਉਂ ਟੈਂਪਰੇਚਰ ਵਧੂਗਾ ਇਹ ਕਾਰਬਨ ਤਿਉਂ-ਤਿਉਂ ਵਾਤਾਵਰਨ ਦੇ ਵਿੱਚ ਰਿਲੀਜ਼ ਹੁੰਦੇ ਜਾਣਾ। ਇਹਦਾ ਇੱਕ ਹੋਰ ਖਤਰਨਾਕ ਪਹਿਲੂ ਆ, ਜਦੋਂ ਤਾਂ ਇਹ ਜਿਹੜਾ ਆਰਗੈਨਿਕ ਮੈਟਰ ਆ ਇਹਨੂੰ ਆਕਸੀਜਨ ਮਿਲਿਆ, ਉਹਦੀ ਸਿਰਫ ਕਾਰਬਨ ਡਾਈਆਕਸਾਈਡ ਬਣਨੀ ਆ। ਪਰ ਜੇਕਰ ਸਿਰਫ ਕਾਰਬਨ ਮਿਲੀ, ਕਿਉਂਕਿ ਜੇ GlobalWarming ਵੱਧਦੀ ਆ ਤਾਂ ਕਾਰਬਨ ਦੀ ਮਾਤਰਾ ਵੱਧ ਜਾਣੀ ਆ, ਕਾਰਬਨ ਇਹਦੀ ਕੰਟੈਕਟ ਦੇ ਵਿੱਚ ਆਊਗੀ ਤਾਂ ਇੱਕ ਐਨਰੋਬਿਕ ਆਕਸੀਡੇਸ਼ਨ ਹੋ ਜਾਣਾ ਤੇ ਇਹਨੇ ਇਸ ਮਿੱਟੀ 'ਚ ਪਏ ਆਰਗੈਨਿਕ ਮੈਟਰ ਨੂੰ ਮਿਥੇਨ ਬਣਾ ਦੇਣਾ, ਤੇ ਮਿਥੇਨ ਦਾ ਜਿਹੜਾ GlobalWarming ਪੋਟੈਂਸ਼ੀਅਲ ਆ ਉਹ ਕਾਰਬਨ ਤੋਂ 85% ਜ਼ਿਆਦਾ। ਮਤਲਬ ਮਿਥੇਨ ਦਾ ਇੱਕ ਮੋਲੀਕਿਊਲ ਤੇ ਕਾਰਬਨ ਦੇ 85 ਮੋਲੀਕਿਊਲ ਇੱਕ ਬਰਾਬਰ ਨੇ।
ਕਾਰਬਨ ਦੇ 85 ਮੋਲੀਕਿਊਲ ਜਿੰਨੀ ਹੀਟ ਹੈ ਜਿਹੜੀ ਮਿਥੇਨ ਦੇ ਇੱਕ ਮੋਲੀਕਿਊਲ ਨੇ ਕਰ ਦੇਣੀ ਆ। ਸੋ ਇਹ ਅਗਰ ਹੁੰਦਾ ਤੇ ਹੋਰ ਫੀਡਬੈਕ ਸਾਈਕਲਸ ਨੇ ਜਿਹੜੇ ਉਹ ਸਰਗਰਮ ਹੋ ਜਾਣੇ ਆ। ਪਰ ਮੈਂ ਕਹਿੰਦਾ ਵੀ ਧਰਤੀ ਵਾਸਤੇ ਜੇ ਇੱਕੋ ਹੀ ਹੁੰਦਾ ਤੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਤਬਾਹੀ ਹੋਣੀ ਆ। ਹੋਰ ਜਿਹੜੇ ਹੈਗੇ ਆ ਜਿਵੇਂ AmazonRainForest ਡਾਈਬੈਕ ਹੋ ਜਾਣਾ, ਓਸ਼ੀਅਨ ਵਾਰਮਿੰਗ ਵੱਧ ਜਾਣੀ ਆ, CO2 ਅਬਜ਼ਰਪਸ਼ਨ ਘੱਟ ਜਾਣੀ ਆ, ਐਵੈਪੋਰੇਸ਼ਨ ਵੱਧ ਜਾਣੀ ਆ, ਵਾਯੂਮੰਡਲ ਦਾ ਜਿਹੜਾ ਐਵੈਪੋਰੇਸ਼ਨ ਸਿਸਟਮ ਆ ਉਹ ਤੇਜ਼ ਹੋ ਜਾਣਾ, ਵਿਚ ਟਰੈਪਸ ਮੋਰ ਹੀਟ, ਕਿਉਂਕਿ ਇਹ ਇੱਕ ਗਰੀਨ ਹਾਊਸ ਗੈਸ ਆ। ਸੋ ਇਹਦਾ ਸਾਡੀ ਜ਼ਿੰਦਗੀ 'ਤੇ ਪਤਾ ਕੀ ਪ੍ਰਭਾਵ ਪੈਣਾ? DuniaKhatam ਹੋਣ ਵਾਲੀ ਕਹਿਣਾ ਬਹੁਤ ਸੌਖਾ, ਪਰ ਕਈ ਵਾਰੀ ਅਸੀਂ ਮਜ਼ਾਕ 'ਚ ਕਹਿ ਵੀ ਦਿੰਦੇ ਹਾਂ, ਪਰ ਇਸ ਮੰਜ਼ਰ ਦੇ ਵਿੱਚ ਤਿਲ ਤਿਲ ਮਰਨਾ ਪਊ। ਹੜ੍ਹਾਂ ਦੀ ਬਰਬਾਦੀ, ਗਰਮੀ ਦਾ ਕਹਿਰ, ਬਿਮਾਰੀਆਂ ਦੀ ਭਰਮਾਰ, ਭੁੱਖਮਰੀ ਦਾ ਮੰਜ਼ਰ, ਆਪਣਿਆਂ ਦਾ ਵਿਛੋੜਾ, ਮਨੁੱਖ ਦੇ ਹੰਝੂ ਮੁੱਕ ਜਾਣੇ ਆ ਰੋਂਦੇ ਦੇ। ਉਹ ਜਿਵੇਂ Gurbani ਚ ਆਉਂਦਾ ਨਾ, ਨਾਨਕ ਕਹਿੰਦੇ ਆ, ਮਲਾਰ ਮਹੱਲਾ ਪਹਿਲਾ, ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲੱਗੈ ਤਨ ਧਾਏ, ਵੈਦ ਨਾ ਭੋਲੇ ਦਾਰੂ ਲਾਏ। ਕਿਸੇ ਵੈਦ ਦੀ ਦਾਰੂ ਨੇ ਕੰਮ ਨਹੀਂ ਕਰਨਾ, ਕਿਉਂਕਿ ਇਸੇ ਸ਼ਬਦ ਦੇ ਵਿੱਚ ਕਹਿੰਦੇ ਆ, ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉੱਠ ਖਲੋਏ ਰੋਗ, ਮਨ ਅੰਧੇ ਕੋ ਮਿਲੇ ਸਜਾਏ, ਵੈਦ ਨਾ ਭੋਲੇ ਦਾਰੂ ਲਾਏ। ਸੋ ਇਹਦਾ ਕਾਰਨ ਵੀ ਇਸੇ ਸ਼ਬਦਾਂ ਚੋਂ ਮਿਲਦਾ, ਜੋ ਖਸਮ ਨੂੰ ਵਿਸਾਰ ਕੇ, ਰੱਬ ਨੂੰ ਵਿਸਾਰ ਕੇ ਬੰਦੇ ਨੇ ਕਾਰਬਨ ਐਮਿਟ ਕੀਤਾ, ਆਪਣੇ ਲੋਭ ਦੀ ਪੂਰਤੀ ਵਾਸਤੇ ਹਵਾ ਨੂੰ, ਪਾਣੀ ਨੂੰ, ਮਿੱਟੀ ਨੂੰ ਅੰਨ੍ਹੇਵਾਹ ਦੂਸ਼ਿਤ ਕੀਤਾ, ਜੰਗਲੀ ਜੀਵਨ, ਪਸ਼ੂ ਪੰਛੀਆਂ ਨੂੰ ਬਰਬਾਦ ਕੀਤਾ, ਉਜਾੜਿਆ, ਉਹਦਾ ਬਦਲਾ ਕੁਦਰਤ ਨੇ ਲੈਣਾ ਜ਼ਰੂਰ ਆ। ਸੋ ਇਹ ਜਿਹੜਾ ਰੋਗ ਧਰਤੀ ਨੂੰ ਲੱਗ ਚੁੱਕਿਆ, ਇਹ ਰੋਗ ਦਾ ਅਸਰ ਇਨਸਾਨਾਂ 'ਤੇ ਬਹੁਤ ਪਹਿਲਾਂ ਦਿਖਣ ਲੱਗ ਜਾਣਾ। ਜੰਗਾਂ ਯੁੱਧਾਂ ਦਾ ਸਿਲਸਿਲਾ ਵੱਧ ਜਾਣਾ, ਜੋ ਜ਼ਹਿਰ, ਜੋ ਗਰਮ ਮਿਜਾਜ ਸ੍ਰਿਸ਼ਟੀ ਦਾ ਬਣਦਾ ਜਾਂਦਾ, ਇਹਨੇ ਬੰਦਿਆਂ ਦੇ, ਇਨਸਾਨਾਂ ਦੇ ਨਾੜਾਂ 'ਚ ਵਹਿੰਦੇ ਖੂਨ ਨੂੰ ਟਿਕਣ ਥੋੜ੍ਹੀ ਦੇਣਾ।
ਸੋ ਹੋਰ ਵੀ ਆ, ਵੱਧਦੀ ਹੀਟ ਨਾਲ ਜੇਕਰ ਫੀਡਬੈਕ ਸਾਈਕਲ ਸਰਗਰਮ ਹੁੰਦੇ ਆ ਤਾਂ ਪਰਮਾਣੂ ਹਥਿਆਰਾਂ ਦਾ ਜਿਹੜਾ ਚੱਲਣ ਦਾ ਖਦਸ਼ਾ ਵੀ ਵੱਧ ਜਾਣਾ, ਕਿਉਂਕਿ ਹੀਟ ਕਿਸੇ ਹੱਦ ਤੱਕ ਝੱਲੀ ਜਾ ਸਕਦੀ ਆ। ਮਨੁੱਖ ਖੁਦ ਨੂੰ ਸੰਭਾਲੂਗਾ ਜਾਂ ਡਿਸਿਪਲਨਸ ਦਾ ਖਿਆਲ ਰੱਖੂ। ਬੰਦੇ ਨੂੰ ਇੰਨਾ ਸੋਹਣਾ ਜੀਵਨ ਬਖਸ਼ਿਆ ਸੀ, ਜਿਵੇਂ Gurbani ਚ ਆਉਂਦਾ ਨਾ, ਰੈਣ ਗਵਾਈ ਸੋਇ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੈ ਜਾਏ। ਮਸਕੀਨ ਜੀ ਇੱਕ ਗੱਲ ਸੁਣਾਉਂਦੇ ਹੁੰਦੇ ਸੀ, ਕਹਿੰਦੇ ਜਦੋਂ ਮਨੁੱਖ ਨੇ ਆਪਣੇ ਪੈਰ ਚੰਦਰਮਾ ਤੇ ਰੱਖੇ ਨਾ, ਤਾਂ ਲੋਕਾਂ ਨੇ ਬੜੇ ਸਾਇੰਸ ਦੀ ਇਸ ਉਪਲਬਧੀ ਤੇ ਬੜੇ ਜਸ਼ਨ ਮਨਾਏ। ਪਰ ਉਹਨਾਂ ਦਿਨਾਂ 'ਚ ਇੱਕ ਪ੍ਰਸਿੱਧ ਕਵੀ ਸੀ ਜਿਗਰ ਮੁਰਾਦਾਬਾਦ, ਉਹ ਕਹਿੰਦਾ, ਆਸਮਾਨੋਂ ਕੀ ਤਮੰਨਾ ਕਰਨੇ ਵਾਲੇ, ਆਸਮਾਨੋਂ ਕੀ ਤਮੰਨਾ ਕਰਨੇ ਵਾਲੇ, ਜ਼ਮੀਂ ਵੀ ਹਾਥ ਸੇ ਨਿਕਲ ਜਾਏਗੀ। ਸੋ ਇਹ ਸਭ ਹੋਣ ਦੀ ਕਗਾਰ ਤੇ ਹੈ।